ਸ੍ਰੀ ਬਾਲਾ ਜੀ ਸਪੋਰਟਸ ਅਕੈਡਮੀ ਸ਼ੇਰਪੁਰ ਰੋਡ ਧੂਰੀ ਵਿਖੇ ਗਿਆਰਾਂ ਤਰੀਕ ਨੂੰ ਹੋ ਰਹੇ ਨੇ ਕੁਸ਼ਤੀ ਦੰਗਲ ਪੰਜਾਬ ਸਰਕਾਰ ਵੱਲੋਂ। ਇੱਥੇ ਹੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਹੈ, ਇਸੇ ਦੇ ਤਹਿਤ ਬੱਚਿਆਂ ਨੂੰ ਹੁਣ ਨਸ਼ੇ ਤੋਂ ਮੁਕਤ ਕਰਨ ਲਈ ਖੇਡਾਂ ਵੱਲ ਪ੍ਰੇਰਿਤ ਕਰ ਰਹੀ ਹੈ ਪੰਜਾਬ ਸਰਕਾਰ। ਇੱਥੇ ਦੇ ਕੋਚ ਵੇਦ ਪ੍ਰਕਾਸ਼ ਨੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕੀਤਾ ਅਤੇ ਮਾਪਿਆਂ ਨੇ ਵੀ ਪੰਜਾਬ ਸਰਕਾਰ ਦਾ ਇਸ ਗੇਮ ਨੂੰ ਹੁੰਗਾਰਾ ਦੇਣ ਲਈ ਧੰਨਵਾਦ ਕੀਤਾ। ਸਾਡੇ ਸਹਿਯੋਗੀ ਸੋਹਣ ਲਾਲ ਦੀ ਰਿਪੋਰਟ।
अपने अपने हाथ रख लो। ओए ये चलो चलो, सर्कल हो जाओ ना, घूम जाओ सारे मैट पे, खोल जाओ, हो जाओ सारे मैट पे। घूमो घूमो पूरा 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 पूरा, चलो चलो चलो। खड़े हो जाओ, खड़े हो जाओ, अपने अपने जगह। जंप जंप जंप, जाओ, जंप लो पूरा, जंप जंप पूरा, अटैक पूरा अटैक, अपनी अपनी जगह। हाँ, वेरी गुड। चलो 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 चलो।
ਹਾਂਜੀ ਬੇਟਾ, ਕੀ ਨਾਮ ਹੈ?
ਨਵਦੀਪ ਕੌਰ।
ਨਵਦੀਪ ਕੌਰ ਬੇਟਾ, ਜਿਹੜੀ ਆ ਅੱਜ ਦੰਗਲ ਦੀ ਤੁਸੀਂ ਤਿਆਰੀਆਂ ਕਰਦੇ ਪਏ ਹੋ, ਪੰਜਾਬ ਦੇ ਵਿੱਚ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ ਖਾਸ ਕਰਕੇ ਬੇਟੀਆਂ ਲੜਕੀਆਂ ਦੇ ਲਈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਕਿ ਉਰੇ ਚੈਂਪੀਅਨਸ਼ਿਪ ਹੋ ਰਹੀ ਹੈ। ਸਾਡੇ ਸਰ ਕਾਫੀ ਟਾਈਮ ਤੋਂ ਉਰੇ, ਚਾਰ ਸਾਲ ਹੋ ਗਏ ਅਕੈਡਮੀ ਨੂੰ, ਤੇ ਦੂਜੀ ਵਾਰ ਉਰੇ ਚੈਂਪੀਅਨਸ਼ਿਪ ਹੋ ਰਹੀ ਹੈ ਤੇ ਅੰਡਰ ਸਤਾਰਾਂ ਦੀ ਪਹਿਲੀ ਵਾਰ ਹੋ ਰਹੀ ਹੈ।
ਓਕੇ, ਤੇ ਬੇਟਾ ਇਸ ਗੇਮ ਦੇ ਵੱਲ, ਕੁਸ਼ਤੀ ਵੱਲ ਨੂੰ ਤੁਹਾਡਾ ਕਿਵੇਂ ਮਨ ਕੀਤਾ ਕਿ ਮੈਨੂੰ ਕੁਸ਼ਤੀ ਦੇ ਵਿੱਚ ਹੀ ਆਣਾ, ਭਾਗ ਲੈਣਾ ਚਾਹੀਦਾ ਹੈ?
ਮੈਂ ਲੋਕਡਾਊਨ ਤੋਂ ਉਰੇ ਲੱਗੀ ਹੋਈ ਹਾਂ ਤੇ ਕੋਚ ਸਾਹਿਬ ਤੇ ਘਰਦਿਆਂ ਨੇ ਬਹੁਤ ਪ੍ਰੇਰਿਤ ਕੀਤਾ ਕਿ ਗੇਮਾਂ ਵੱਲ ਪੈਣਾ ਜ਼ਰੂਰੀ ਹੈ, ਤੇ ਮੈਂ ਉਦੋਂ ਦੀ ਕੁਸ਼ਤੀ ਦੇ ਵਿੱਚ ਪਈ ਹੋਈ ਹਾਂ।
ਤੇ ਹੁਣ ਤੱਕ ਬੇਟਾ ਕਿਹੜੀ ਕਿਹੜੀ ਗੇਮਾਂ ਤੁਸੀਂ ਖੇਡ ਚੁੱਕੇ ਹੋ ਤੇ ਕਿੱਥੇ ਕਿੱਥੇ ਤੁਸੀਂ ਗੇਮਾਂ ਖੇਡ ਕੇ ਆਏ ਹੋ?
ਜੀ, ਅਸੀਂ ਡਿਸਟ੍ਰਿਕਟ, ਸਟੇਟ ਤੇ ਨੈਸ਼ਨਲ ਲੈਵਲ ਤੱਕ ਖੇਡ ਕੇ ਆਏ ਹਾਂ ਤੇ ਨੈਸ਼ਨਲ 'ਚ ਬ੍ਰੌਂਜ ਲੈਵਲ, ਬ੍ਰੌਂਜ ਮੈਡਲ ਵੀ ਪ੍ਰਾਪਤ ਕੀਤਾ।
ਤੇ ਤੇ ਬੇਟਾ, ਪੰਜਾਬ ਦੇ ਵਿੱਚ ਖੇਡਾਂ ਜਿਹੜੀ ਵਤਨ ਪੰਜਾਬ ਸੀ, ਉਹਦੇ ਵਿੱਚ ਤੁਹਾਡੀ ਕੀ ਪੋਜੀਸ਼ਨ ਆਈਆਂ ਤੇ ਕਿਵੇਂ ਉਸ ਦੇ ਵਿੱਚ ਤੁਸੀਂ ਕਿੱਥੇ ਤੱਕ ਖੇਡੇ ਹੋ?
ਜੀ, ਪਿਛਲੇ ਦੋ ਸਾਲ ਮੇਰਾ ਗੋਲਡ ਮੈਡਲ ਆਇਆ ਖੇਡਾਂ ਵਤਨ 'ਚੋਂ ਅਤੇ ਪਿਛਲੇ ਸਾਲ ਵਾਲੇ 'ਚੋਂ ਬ੍ਰੌਂਜ ਮੈਡਲ।
ਤੇ ਹੁਣ ਤੁਹਾਡੇ ਜਿਹੜੀ ਅਕੈਡਮੀ ਹੈ, ਇਹਦੀ ਤਿਆਰੀ ਕਿਵੇਂ ਚੱਲਦੀ ਪਈ ਹੈ? ਤੁਹਾਡੀ ਤਿਆਰੀ ਜਿਹੜੀ ਹੈਗੀ ਹੈ ਸ੍ਰੀ ਬਾਲਾ ਜੀ ਅਕੈਡਮੀ ਦੇ ਵਿੱਚ?
ਜੀ, ਵਧੀਆ ਚੱਲ ਰਹੀ ਹੈ। ਕੋਚ ਸਾਹਿਬ ਰੋਜ਼ ਪ੍ਰੈਕਟਿਸ ਕਰਾ ਰਹੇ ਨੇ ਸੁਬਾਹ ਸ਼ਾਮ ਅਤੇ ਸਾਰੇ ਉਰੇ ਕੁੜੀਆਂ ਅਤੇ ਮੁੰਡੇ ਬਹੁਤ ਪ੍ਰੈਕਟਿਸ ਕਰਦੇ ਨੇ।
ਹਾਂਜੀ ਬੇਟਾ, ਕੀ ਨਾਮ ਹੈ?
ਨਵਰੀਤ ਕੌਰ।
ਨਵਦੀਪ ਕੌਰ ਜੀ, ਬੇਟਾ ਇਹ ਜੋ ਖੇਡਾਂ ਹੋ ਰਹੀਆਂ ਨੇ, ਇਹਨਾਂ ਦੇ ਬਾਰੇ ਕੀ ਕਹਿਣਾ ਤੁਹਾਡਾ?
ਕਿ ਪੂਰੇ ਪੰਜਾਬ ਦੇ ਵਿੱਚੋਂ ਇਹ ਧੂਰੀ ਸ਼੍ਰੀ ਬਾਲਾ ਜੀ ਸਪੋਰਟਸ ਐਂਡ ਰੈਸਲਿੰਗ ਅਕੈਡਮੀ ਦੇ ਵਿੱਚ ਇਹ ਖੇਡਾਂ ਹੋ ਰਹੀਆਂ ਨੇ। ਇਹ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਡੀ ਅਕੈਡਮੀ ਨੂੰ ਇਸ ਵਾਸਤੇ ਚੁਣਿਆ ਗਿਆ। ਪਹਿਲਾਂ ਇੱਥੇ ਅੰਡਰ ਤੇਈ ਦੀ ਟਰਾਇਲ ਹੋਈ ਸੀ, ਪਰ ਹੁਣ ਇਹ ਚੈਂਪੀਅਨਸ਼ਿਪ ਇੱਥੇ ਪਹਿਲੀ ਵਾਰ ਹੋ ਰਹੀ ਆ ਅਤੇ ਕਾਫੀ ਵਧੀਆ ਲੱਗ ਰਿਹਾ ਕਿ ਇੱਥੇ ਸਾਰੇ ਜ਼ਿਲ੍ਹਿਆਂ ਦੇ ਸਾਰੀਆਂ ਲੜਕੀਆਂ ਇੱਥੇ ਆ ਕੇ ਆਪਣੇ ਆਪ ਗੇਮ ਨੂੰ ਦਿਖਾਉਣਗੀਆਂ। ਅਤੇ ਸਾਰਿਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੂੰਗੀ ਕਿ ਸਾਰੇ ਇੱਥੇ ਆ ਕੇ ਜੁੜਨ, ਸਾ ਸਾਡੀ ਅਕੈਡਮੀ ਦੇ ਵਿੱਚ ਹੋਰ ਵੀ ਜੁਆਇਨ ਕਰਨ ਅਤੇ ਉਹ ਇੱਥੇ ਆ ਕੇ ਪ੍ਰੈਕਟਿਸ ਕਰ ਸਕਦੇ ਨੇ। ਕੋਚ ਸਾਹਿਬ ਸਵੇਰੇ ਸ਼ਾਮ ਰੋਜ਼ ਪ੍ਰੈਕਟਿਸ ਕਰਵਾਉਂਦੇ ਨੇ ਅਤੇ ਆਪਣੇ ਕੋਲ ਬਹੁਤ ਵਧੀਆ ਪਲੈਟਫਾਰਮ ਆ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨ ਦਾ ਅਤੇ ਆਪਾਂ ਅੱਗੇ ਇਹਦੇ ਵਿੱਚ ਬਹੁਤ ਵਧੀਆ ਲੈ ਕੇ ਜਾ ਸਕਦੇ ਹਾਂ ਪੋਜੀਸ਼ਨਸ।
ਹੁਣ ਤੱਕ ਬੇਟਾ ਕਿੱਥੇ ਕਿੱਥੇ ਖੇਡ ਕੇ ਆਏ ਹੋ ਤੇ ਕੀ ਕੀ ਪੋਜੀਸ਼ਨਾਂ ਤੁਸੀਂ ਹਾਸਲ ਕੀਤੀਆਂ ਨੇ?
ਅਸੀਂ ਨੈਸ਼ਨਲ ਤੱਕ ਖੇਡ ਕੇ ਆਏ ਹਾਂ ਅਤੇ ਖੇਡਾਂ ਵਤਨ ਦੇ ਵਿੱਚ ਵੀ ਮੇਰਾ ਬ੍ਰੌਂਜ਼ ਮੈਡਲ ਸੀਗਾ ਪਿਛਲੇ ਸਾਲ ਅਤੇ ਨੈਸ਼ਨਲ ਦੇ ਵਿੱਚ ਮੈਂ ਸਕੂਲ ਗੇਮਸ ਦੇ ਵਿੱਚ ਪਿਛਲੇ ਸਾਲ ਮੇਰਠ ਗਈ ਸੀ ਅਤੇ ਉਸ ਤੋਂ ਪਿਛਲੇ ਸਾਲ ਭੋਪਾਲ ਗਈ ਸੀ ਅਤੇ ਉਹਨਾਂ ਨੈਸ਼ਨਲ ਗੇਮਸ ਦੇ ਵਿੱਚ ਪਾਰਟੀਸਪੇਸ਼ਨ ਹੈ ਅਤੇ ਸਟੇਟ ਦੇ ਵਿੱਚ ਗੋਲਡ ਮੈਡਲ ਸੀ।
ਅੱਗੇ ਤੁਸੀਂ ਕਿੱਥੇ ਤੱਕ ਖੇਡਣਾ ਚਾਹੁੰਦੇ ਹੋ?
ਅੱਗੇ ਏਸ਼ੀਅਨ, ਕਾਮਨਵੈਲਥ ਅਤੇ ਓਲੰਪਿਕਸ ਵੀ ਜਾਣਾ ਚਾਹੁੰਦੇ ਹਾਂ ਅਸੀਂ।
ਕੀ ਸੰਦੇਸ਼ ਹੈ ਲੜਕੀਆਂ ਨੂੰ ਇਸ ਗੇਮ ਦੇ ਪ੍ਰਤੀ?
ਕਿ ਉਹ ਵੀ ਇੱਥੇ ਆ ਕੇ ਆਪਣੇ ਆਪ ਨੂੰ ਟ੍ਰੇਨ ਕਰਨ ਅਤੇ ਆਪਣੇ ਆਪ ਨੂੰ ਐਜ਼ ਅ ਇੰਡੀਵਿਜੂਅਲ ਰਿਪਰੈਜ਼ੈਂਟ ਕਰਨ। ਜਦੋਂ ਆਪਣੇ ਆਪਾਂ ਕੰਟਰੀ ਨੂੰ ਅੱਗੇ ਜਾ ਕੇ ਰਿਪਰੈਜ਼ੈਂਟ ਕਰਦੇ ਆ ਤਾਂ ਉਹ ਖੁਸ਼ੀ ਹੋਰ ਹੁੰਦੀ ਹੈ। ਤੁਹਾਨੂੰ ਵੀ ਇਹ ਮੌਕਾ ਮਿਲ ਸਕਦਾ ਜੇ ਤੁਸੀਂ ਵੀ ਇੱਥੇ ਆ ਕੇ ਪ੍ਰੈਕਟਿਸ ਕਰੋਗੇ ਅਤੇ ਟ੍ਰੇਨਿੰਗ ਲਾਓਗੇ ਤਾਂ ਤੁਸੀਂ ਵੀ ਹੋਰ ਕੁੜੀਆਂ ਦੇ ਵਾਂਗੂ ਮੈਡਲ ਲੈ ਸਕਦੇ ਹੋ।
ਹਾਂਜੀ ਸਰ, ਕੀ ਨਾਮ ਹੈ ਜੀ?
मेरा नाम कोच वेद प्रकाश चौहान।
ਵੇਦ ਪ੍ਰਕਾਸ਼ ਜੀ, ਜਿਹੜਾ ਅੱਜ ਇਹ ਤਿਆਰੀਆਂ ਚੱਲਦੀਆਂ ਪਈਆਂ ਨੇ ਪੰਜਾਬ ਭਰ ਦੀਆਂ, ਜਿਹੜੀਆਂ ਕੁਸ਼ਤੀ ਦੰਗਲ ਤੁਹਾਡੇ ਅਕੈਡਮੀ ਦੇ ਵਿੱਚ ਕਰਾਇਆ ਜਾ ਰਿਹਾ, ਕਿਵੇਂ ਲੱਗ ਰਿਹਾ ਤੁਹਾਨੂੰ ਇਹ?
हाँ जी। सर, ये बहुत ही मुझे पंजाब सरकार का मैं शुक्रगुजार हूँ जिसने धूरी सेंटर को इन चैंपियनशिप के लिए चुना गया। और ये जो आने वाली ग्यारह तारीख दिन फ्राइडे को यहाँ अंडर सेवनटीन की लड़कियों की चैंपियनशिप होनी है, जो कि आल पंजाब तेईस जिलों से हर जिले से दस बच्चे आएंगे। तकरीबन दो सौ तीस बच्चा यहाँ अपने रेसलिंग के लिए आएगा और चैंपियनशिप के लिए वो अपनी यहाँ परफॉर्मेंस दिखाएगा।
ਤੇ ਹੁਣ ਤੱਕ ਤੁਹਾਡੀ ਅਕੈਡਮੀ ਦੇ ਵਿੱਚੋਂ ਕਿੰਨੇ ਕੁ ਬੱਚਿਆਂ ਨੇ ਮੈਡਲ ਤੇ ਕਿੱਥੇ ਕਿੱਥੇ ਤੱਕ ਖੇਡ ਕੇ ਆਏ ਨੇ?
मेरी एकेडमी को खोले लगभग दो हज़ार इक्कीस में हमने शुरू करी थी और इसका बहुत ही बढ़िया रिजल्ट रहा है। आल पंजाब में जितनी भी अकेडमियां, सबसे बढ़िया रिजल्ट है अपनी अकेडमी श्री बालाजी स्पोर्ट्स अकेडमी का रिजल्ट रहा है और इसमें हर बार जो भी टीम जाती है, उसमें हमारा एक से दो बच्चा नेशनल खेलने जरूर जाता है और नेशनल में मेडल लेकर के भी हम आए हैं।
ਹੁਣ ਹੋਰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
मैं तो यही संदेश देना चाहूँगा कि पंजाब एक ऐसा देश है, खुशहाल देश है। इसमें नशे के लिए इतना ज़बरदस्त मुहिम चलाई थी कि भी नशा इतना शुरू हो गया। मैं सभी ने यही अपील करूंगा आपके मा- चैनल के माध्यम से कि नशा मुक्त अगर पंजाब चाहते हो तो बच्चों।